ਮਨੁੱਖੀ ਅਧਿਕਾਰ ਸਾਰਿਆਂ ਦੇ ਕਾਇਮ ਰਹਿਣੇ ਚਾਹੀਦੇ ਆ। ਇਹ ਮੁਲਕ ਸਾਡਾ ਵੀ ਆ, ਅਸੀਂ ਇੱਥੇ ਸ਼ਹਾਦਤਾਂ ਦਿੱਤੀਆਂ, ਭਾਵੇਂ ਗੱਲ 1947 ਤੋਂ ਪਹਿਲਾਂ ਦੀ ਹੋਵੇ ਭਾਵੇਂ ਬਾਅਦ ਦੀ ਹੋਵੇ, ਅੱਜ ਵੀ ਬਾਰਡਰਾਂ ਤੇ ਸਿੱਖ ਫੌਜੀ ਹਿੱਕਾਂ ਤਾਣ ਕੇ ਖੜੇ ਆ। ਇਸ ਦੇਸ਼ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ, ਚੇਤਿਆਂ 'ਚ ਰੱਖਣਾ ਚਾਹੀਦਾ। ਸਿੱਖ ਬਹੁਤ ਵਫਾਦਾਰ ਆ, ਦੁਨੀਆ ਤੇ ਸਿੱਖਾਂ ਵਰਗੀ ਕੋਈ ਦੂਜੀ ਵਫਾਦਾਰ ਕੌਮ ਨਹੀਂ ਹੈਗੀ, ਜਿਹੜੀ ਪਰਵਾਹ ਹੀ ਨਹੀਂ ਮਾਰਦੀ, ਜਦੋਂ ਵੀ ਕੋਈ ਗੱਲ ਆਉਂਦੀ ਆ ਤੇ ਡਟ ਜਾਂਦੀ ਆ। ਉਸ ਕੌਮ ਨੂੰ ਅਣਗੌਲਿਆਂ ਕਰਨਾ ਠੀਕ ਨਹੀਂ। ਬੰਦੀ ਸਿੰਘ ਕੌਮ ਦੇ ਹੀਰੇ ਆ। ਭਾਈ ਬਲਵੰਤ ਸਿੰਘ ਰਾਜੋਆਣੇ ਦਾ ਮਸਲਾ ਲਮਕਿਆ ਪਿਆ, ਦੂਜੇ ਜਿੰਨੇ ਵੀ ਆ, ਸਰਕਾਰ ਨੂੰ ਬਿਨਾਂ ਕਿਸੇ ਸਿਆਸਤ ਤੋਂ, ਬਿਨਾਂ ਕਿਸੇ ਰਾਜਨੀਤੀ ਤੋਂ, ਮਨੁੱਖੀ ਅਧਿਕਾਰਾਂ ਦਾ ਕਾਨੂੰਨ ਹੀ ਵੇਖਦੇ ਆ, ਜਿਹੜੇ ਵੱਡੇ ਸਮਝੌਤੇ ਇੰਟਰਨੈਸ਼ਨਲ ਆ ਉਹਦੇ ਧਿਆਨ 'ਚ ਰੱਖਦੇ ਆ। ਇਹ ਸਾਰੇ ਰਾਜਸੀ ਕੈਦੀ ਆ, ਕੋਈ ਇਹ ਕ੍ਰਿਮੀਨਲ ਨਹੀਂ ਆ। ਇਹ ਸਾਡੀ ਜੋ ਰਾਜਸੀ ਤੌਰ ਤੇ ਉਦੋਂ ਹਿਲਜੁਲ ਹੋਈ ਹੈ, ਰਾਜਸੀ ਕੈਦੀ ਆ। ਤੋਂ ਸਰਕਾਰ ਨੂੰ ਰਾਜਸੀ ਕੈਦੀਆਂ ਵਾਂਗ ਇਹਨਾਂ ਦੇ ਨਾਲ ਵਿਹਾਰ ਕਰਦੇ ਆ, ਇਹਨਾਂ ਤੇ ਗੌਰ ਕਰਨਾ ਚਾਹੀਦਾ। ਔਰ ਹੁਣ ਤੇ ਸਾਰਾ ਸੰਸਾਰ ਹੀ ਵੇਖਣ ਲੱਗ ਪਿਆ ਨਾ। ਬਾਕੀ ਸਰਕਾਰਾਂ ਦੇ ਠੀਕ ਆਪਣੇ ਸਿਸਟਮ ਆ, ਪਰ ਪੰਥ ਬੰਦੀ ਸਿੰਘਾਂ ਲਈ ਆਵਾਜ਼ ਚੁੱਕਦਾ ਰਹੂਗਾ।
ਪਰਉਪਕਾਰ ਦਾ ਸਮਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ 550 ਸਾਲਾ ਸ਼ਤਾਬਦੀ ਤੇ ਇਹਨਾਂ ਨੇ ਐਲਾਨ ਕੀਤਾ ਸੀ, ਤੇ ਹੁਣ ਇਹਨਾਂ ਕੋਲ ਢੁਕਵਾਂ ਸਮਾਂ ਆ ਕਿ ਆ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਇਹ ਆਪਾਂ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ, ਤੇ ਇਹ ਤੇ ਐਲਾਨ ਕਰ ਦੇਣ, ਇਹ ਇੱਕ ਮੈਂ ਸਮਝਦਾ ਚੰਗੀ ਗੱਲ ਹੋ ਜਾਊਗੀ। ਐਲਾਨ ਨਹੀਂ ਕੀਤਾ, ਇਹ ਤਾਂ ਹੁਣ ਦਾ ਐਕਸ਼ਨ ਕਰਨ, ਉਸ ਐਲਾਨ ਨੂੰ ਐਕਟ ਬਾਉਂਡ ਕਰ ਦੇਣ, ਤੇ ਬਹੁਤ ਔਖਾ ਨਹੀਂਗਾ, ਕਿਉਂਕਿ ਬਾਹਰ ਤਾਂ ਆਉਣਾ ਨਹੀਂਗਾ। ਭਾਈ ਰਾਜੋਆਣਾ ਸਾਹਿਬ, ਭਾਈ ਬਲਵੰਤ ਸਿੰਘ ਰਾਜੋਆਣਾ, ਉਹ ਤਾਂ ਉਮਰ ਕੈਦ ਹੋ ਜਾਣੀ ਆ, ਫਾਂਸੀ ਦੀ ਸਜ਼ਾ ਮਾਫ ਹੋਣੀ ਆ। ਉਹਦੇ ਵਿੱਚ ਭਾਈ ਦਵਿੰਦਰਪਾਲ ਸਿੰਘ ਭੁੱਲਰ ਜਿਹੜਾ ਕਿੱਡੀ ਲੰਬੀ ਸਜ਼ਾ ਪੂਰੀ ਕਰ ਚੁੱਕਾ, ਭਾਈ ਗੁਰਦੀਪ ਸਿੰਘ ਖਹਿੜਾ, ਉਹਨਾਂ ਲਈ ਤਾਂ ਕੋਈ ਔਖਾ ਨਹੀਂ ਇਹ ਕੰਮ।
ਪਰ ਦਿੱਲੀ ਸਰਕਾਰ ਨੇ ਪ੍ਰੋਫੈਸਰ ਭੁੱਲਰ ਨਾਲ ਧੱਕਾ ਹੀ ਕੀਤਾ ਨਾ ਜੀ।
ਦੇਖੋ, ਆਪ ਸਰਕਾਰ ਜਿਹੜੀ ਉਹ ਪੰਜਾਬ 'ਚ ਸਰਕਾਰ ਵੀ ਬਣਾ ਗਈ ਤੇ ਬੜੇ ਚੌੜੀਆਂ ਛਾਤੀਆਂ ਕਰਕੇ ਐਲਾਨ ਵੀ ਕਰਦੇ ਸੀ ਭਈ ਅਸੀਂ ਪੰਜਾਬ ਦੇ ਸਿੱਖਾਂ ਲਈ ਬਹੁਤ ਕੁਝ ਕਰਾਂਗੇ, ਪਰ ਇੱਕ ਸਾਡਾ ਇੰਨੇ ਚਿਰ ਦਾ ਉੱਥੇ ਗੁਰੂ ਕਾ ਸਿੱਖ ਉਹ ਜਿਹੜਾ ਦਿੱਲੀ ਸਰਕਾਰ ਕਰਕੇ ਅੰਦਰ ਬੈਠਾ, 3 ਵਾਰੀ ਫਾਈਲ ਗਈ ਤੇ ਕੇਜਰੀਵਾਲ ਦੀ ਸਰਕਾਰ ਵੀ ਟੁੱਟ ਗਈ, ਪਰ ਇੱਕ ਵਾਰੀ ਉਹ ਤੇ ਐਕਟ ਨਹੀਂ ਕੀਤਾ। ਸੋ ਮੈਂ ਸਮਝਦਾ ਹਾਂ ਸੁਭਾਗਾ ਸਮਾਂ ਆ ਹੁਣ, ਜੇ ਗੁਰੂ ਪਾਤਸ਼ਾਹ ਦੇ ਇਹ ਸ਼ਹਾਦਤ ਦੇ ਜਿਹੜੀ ਆਪਾਂ ਮਨਾਉਣੀ ਸ਼ਤਾਬਦੀ, ਉਹਦੇ ਵਿੱਚ ਕੋਈ ਨਾ ਕੋਈ ਐਲਾਨ ਕਰ ਦੇਣ ਤਾਂ ਚੰਗੀ ਗੱਲ ਆ। ਸਰਕਾਰ ਸ਼ਾਇਦ ਆਪਣੇ ਆਪ ਨੂੰ ਭਰਮ ਭੁਲੇਖੇ 'ਚ ਪਾਲ ਰਹੀ ਆ ਵੀ ਅਸੀਂ ਸ਼ਾਇਦ ਪੰਜਾਬ ਦੇ ਰਾਜ ਸ਼ਾਸਕ ਜਿਹੜੇ ਆ ਵੱਡੇ ਬਣ ਗਏ। ਪਹਿਲਾਂ ਦਿੱਲੀ ਤੋਂ ਮਾਰ ਪਈ ਆ, ਹੁਣ ਪੰਜਾਬ ਦੇ ਵਿੱਚ ਜਾ ਕੇ ਦੇਖੋ, ਬੱਚਾ ਬੱਚਾ ਕਿਸੇ ਤੇ ਚੱਲ ਜਾਓ, ਕਰਪਸ਼ਨ ਏਡੇ ਪੱਧਰ ਤੇ ਆ, ਬੇਹਿਸਾਬੀ ਆ। ਜਿਹੜੇ ਮੁੱਦੇ ਚੱਕ ਕੇ ਤੁਰੇ ਸੀ ਸਾਰੇ ਹੀ, ਚਾਹੇ ਨਸ਼ੇ ਦੀ ਕਰ ਲਓ, ਰੇਤਾ ਦੀ ਕਰ ਲਓ, ਮੈਂ ਤਾਂ ਤੁਹਾਨੂੰ ਕਰ ਰਿਹਾ ਭਈ ਜੇ ਅੱਜ ਤੁਸੀਂ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਕਦੋਂ ਦੀ ਤਾਂ ਵੱਡੀ ਹਮਾਕਤ ਹੋ ਗਈ।
ਤੁਸੀਂ ਇਹਨੂੰ ਅਸੈਂਬਲੀ ਦੇ ਵਿੱਚ ਲਿਜਾਓਗੇ? ਪਹਿਲਾਂ ਵੀ ਅਸੈਂਬਲੀ 'ਚ ਲੈ ਕੇ ਗਏ ਸੀ ਉਦੋਂ ਉਹ ਗੁਰਬਾਣੀ ਵਾਲੇ ਮਸਲੇ ਤੇ, ਤੇ ਤਦ ਦੇ ਉਹ ਸਮਝਦੇ ਵੀ ਸ਼ਾਇਦ ਅਸੀਂ ਧਰਮ ਦੇ ਵੀ ਠੇਕੇਦਾਰ ਹਾਂ। ਪਹਿਲਾਂ ਇਹ ਸਪਸ਼ਟ ਕਰਨ ਵੀ ਧਰਮ ਤੇ ਰਾਜਨੀਤੀ ਇਕੱਠੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ। ਇਹ ਅੱਜ ਦੀ ਸਮਰੱਥ ਨਹੀਂ, ਤਾਂ 1920 ਚ ਬਜ਼ੁਰਗਾਂ ਨੇ ਸਾਡਿਆਂ ਨੇ ਸਮਰੱਥ ਕਰ ਦਿੱਤੀ ਸੀ। 25 ਦਾ ਇਹ ਐਕਟ ਬਣ ਗਿਆ। ਇਹ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਆਪਣੀ ਲਿਮੀਟੇਸ਼ਨ ਚੱਲਦੀ ਆ ਤੇ ਸਰਕਾਰ ਨੂੰ ਮੈਂ ਕਹਿੰਦਾ ਉਹ ਵੀ ਆਪਣੀ ਲਿਮੀਟੇਸ਼ਨ ਚੱਲਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਜਾਂ ਸਿੰਘ ਸਾਹਿਬਾਂ ਦੇ ਕਿਸੇ ਵੀ ਮਸਲੇ 'ਚ ਕੋਈ ਦਖਲਅੰਦਾਜ਼ੀ ਨਾ ਕਰਨ।